ਧੰਨਵਾਦ ਹੈ। ਇੱਕ ਮੁੰਡਾ ਆਇਆ ਹੈ, ਜਿਹਦੇ ਖੇਡਦਿਆਂ ਕਹਿੰਦੇ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਉਹਦੇ ਸੱਟ ਲੱਗ ਗਈ ਹੈ, ਚਾਰ ਵਾਰੀ ਸੱਟ ਲੱਗ ਗਈ ਹੈ। ਏਸੇ ਨਗਰ ਦਾ ਮੁੰਡਾ ਹੈ, ਪਰ ਘਰ ਦੇ ਇਹਨੂੰ ਹਾਲਾਤ ਜਿਹੜੇ ਇਹਦੇ ਘਰ ਦੇ ਹੈ, ਉਹ ਇਜਾਜ਼ਤ ਹੀ ਦੇਣੋਂ ਹਟ ਗਏ ਵੀ ਤੂੰ ਖੇਡ। ਘਰ ਦੀਆਂ ਚੋਂਦੀਆਂ ਛੱਤਾਂ ਤੇ ਕਹਿੰਦੇ ਵੀ ਜਦੋਂ ਰੂਹਾਂ ਵਲੂੰਧਰੀਆਂ ਜਾਂਦੀਆਂ, ਜਦੋਂ ਫਿਕਰ ਹੋਵੇ, ਜੇ ਆਟਾ ਹੈਗਾ ਏ ਤੇ ਬਾਲਣ ਹੈ ਨਹੀਂ, ਜੇ ਬਾਲਣ ਹੈਗਾ ਤੇ ਘਰੇ ਆਟਾ ਹੈ ਨਹੀਂ, ਉਹ ਖੇਡੂ ਦੱਸੋ ਭਲਾ ਕਿਵੇਂ? ਚੌਥੀ ਵਾਰ ਬਹੁਤ ਵੱਡੀ ਸੱਟ ਉਹਦੇ ਲੱਗ ਗਈ ਹੈ। ਹੁਣ ਡਾਕਟਰਾਂ ਨੇ ਬਹੁਤ ਜ਼ਿਆਦਾ ਖਰਚਾ ਦੱਸ ਦਿੱਤਾ ਹੈ ਵੀ ਜੇ ਤੂੰ ਇਲਾਜ ਕਰਵਾਉਣਾ ਹੈ ਤੇ ਇੰਨੇ ਲੱਖ ਲੱਗਣਾ ਹੈ। ਉਹ ਪੈਸੇ ਆਪਾਂ ਸਾਰਿਆਂ ਨੇ ਇਕੱਠੇ ਕਰਕੇ ਦੇਣੇ ਆ। 10, 20, 100, 50 ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਇਹਦੇ ਨਾਲ ਦੇ ਮੁੰਡਿਆਂ ਨੂੰ ਬੇਨਤੀ ਕਰਦਾ, ਤੁਸੀਂ ਸਾਰੇ ਰਲ ਕੇ ਹੌਲੀ ਹੌਲੀ ਤੁਰੋ। ਉਧਰ 500 ਰੁਪਈਆ, 5000 ਗੁਰਵਿੰਦਰ ਘਾਂਗੇ ਵੱਲੋਂ ਦਿੱਤਾ ਜਾਵੇਗਾ। ਇੱਕ ਵਾਰੀ ਤਾੜੀ ਮਾਰ ਦਿਓ ਯਾਰ ਮੁੰਡੇ ਦੇ ਲਈ। ਗੁਰਵਿੰਦਰ ਘਾਂਗੇ ਵੱਲੋਂ 5000।
ਸਾਰਿਆਂ ਨੇ ਜ਼ਰੂਰ ਇਸ ਖਿਡਾਰੀ ਦੀ ਮਦਦ ਕਰਨੀ ਹੈ। ਗੁਰਵਿੰਦਰ ਘਾਂਗੇ ਵੱਲੋਂ 5000 ਦੀ ਮਦਦ। ਗੁਰਵਿੰਦਰ ਹਰ ਇੱਕ ਮੇਲੇ ਤੇ ਮੈਂ ਵੇਖਦਾ ਹੈ ਵੀ ਕਿਸੇ ਨਾ ਕਿਸੇ ਲੋੜਵੰਦ ਦੀ ਹਰ ਮਦਦ ਕਰਕੇ ਜਾਂਦਾ ਹੈ। ਇਹ ਮਾਣ ਹੁੰਦਾ ਹੈ ਖਿਡਾਰੀਆਂ ਦਾ। ਬੇਨਤੀ।
ਵੀਰੇ ਤੁਰ, ਹੌਲੀ ਹੌਲੀ ਤੁਰ, ਤੈਨੂੰ ਦੁਨੀਆ ਬਹੁਤ ਪਿਆਰ ਦੇਊਗੀ। ਆਪਾਂ ਕਿੰਨਾ ਸਵਾਦ ਲੈਂਦੇ ਆ, ਕਹਿੰਦੇ ਉਹ ਫਲਾਨੇ ਤੋਂ ਫਲਾਨਾ ਭੱਜ ਗਿਆ, ਫਲਾਨੇ ਨੇ ਫਲਾਨਾ ਫੜ ਲਿਆ। ਇਹਨੂੰ ਆਪਾਂ ਬਰਾਬਰ ਦਾ ਕਰਨਾ ਹੈ। ਉਹਦੇ ਸੱਟ ਲੱਗੀ, ਆਪਾਂ ਉਹ ਕਰ ਲਈਏ। ਇਹ ਵੀਰ ਹੈ ਸਾਡਾ, ਇਹਨੂੰ ਆਪਾਂ ਬਰਾਬਰ ਦਾ ਕਰਨਾ ਹੈ। 10, 20, 100, 50 ਨਾਲ ਕੋਈ ਫਰਕ ਨਹੀਂ ਪੈਂਦਾ। ਹੌਲੀ ਹੌਲੀ ਤੁਰਿਓ, ਸਾਰੇ ਵੀਰ ਪਿਆਰ ਦੇਣਗੇ।